ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਹੁਣਾਂ ਕੋਲ ਆਏ ਹਾਂ। ਤੇ ਅੱਜ ਤੁਹਾਨੂੰ ਤਿੰਨ ਮੱਝਾਂ ਤੇ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਮੱਝਾਂ ਤਿੰਨੇ ਤੁਹਾਨੂੰ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਚੰਗੇ ਦੁੱਧ ਵਾਲੀਆਂ। ਤੇ ਤਿੰਨ ਸੱਜਰਾਂ ਗਾਵਾਂ ਤੁਹਾਨੂੰ ਦਿਖਾਵਾਂਗੇ, ਕੋਈ ਗੱਭਣ ਆ ਤੇ ਕੋਈ ਸੂਈ ਆ।
ਇਹਨੇ ਦੋ ਝੁਕੀਆਂ, ਇੱਕ ਦੋ
ਤੇ ਆਹ ਦੋ ਜਿਹੜੀਆਂ ਵਾ ਗੱਭਣਾਂ ਤਿਆਰ ਆ ਤੇ ਇੱਕ ਆ ਬੱਚੇ ਤੋਂ ਬਿਨਾਂ ਵਾ।
ਤੋਕੜ ਗਏ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਤੇ ਐਰਕੀ ਬੜਾ ਟਾਈਮ ਪਾਤਾ ਜੀ ਵੀਡੀਓ 'ਚ।
ਟਾਈਮ ਫਿਰ ਇਦਾਂ ਭਾਜੀ, ਤੇ ਮਾਲ ਆਉਂਦਾ ਵਿਕ ਜਾਂਦਾ ਜੀ ਫਿਰ।
ਅੱਛਾ,
ਹਾਂਜੀ, ਤੇ ਬਾਕੀ ਬਾਹਰ ਵੀ ਥੋੜੀ ਸ਼ੋਰਟ ਹੈ ਮਾਲ ਦੀ, ਤੇ ਮਾਲ ਜ਼ਿਆਦਾ ਇਕੱਠਾ ਨਹੀਂ ਹੁੰਦਾ।
ਠੀਕ ਠੀਕ ਹੈ, ਠੀਕ ਹੈ।
ਹਾਂਜੀ, ਥੋੜੀ ਦੇਖ ਹੈ ਮਾਲ ਦੀ।
ਤੇ ਅੱਜ 6-7 ਇਕੱਠੀਆਂ ਹੋਈਆਂ ਤੇ
ਹਾਂਜੀ ਹਾਂਜੀ, ਅੱਜ ਇਕੱਠੀਆਂ ਹੋ ਗਈਆਂ, ਮੈਂ ਚਲੋ ਵੀਰ ਨੂੰ ਪਾ ਕੇ ਆਇਆ, ਵੀਡੀਓ ਪਾ ਲਈਏ ਆਪਾਂ।
ਠੀਕ ਹੈ। ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਬਗੀਚਾ ਸਿੰਘ, ਪਿੰਡ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲਦਾ।
9814457683।
ਤੇ ਅਜਨਾਲੇ ਦੇ ਬਿਲਕੁਲ ਨਾਲ ਹੀ ਆ ਪਿੰਡ ਹਨਾ ਆਪਣਾ, ਇੱਥੋਂ ਕਿਲੋਮੀਟਰ ਹੀ ਆ ਬਸ ਅਜਨਾਲਾ ਹਨਾ।
ਹਾਂਜੀ ਹਾਂਜੀ ਭਾਜੀ, 1 ਕਿਲੋਮੀਟਰ ਨਾਲ ਹੈ। ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਮੱਝਾਂ ਸਾਰੀਆਂ ਤੋਕੜਾ ਗੱਭਣਾ?
ਹਾਂਜੀ, ਤਿੰਨ ਮੱਝਾਂ ਤੋਕੜਾਂ ਗੱਭਣਾਂ ਜੇ ਤੇ ਦੋ ਗਾਵਾਂ ਢੁੱਕੀਆਂ ਨੇ, ਇੱਕ ਤੋਕੜ ਗਾਈ ਹੈ।
ਅੱਛਾ, ਇੱਕ ਤੋਕੜ ਗਾਂ ਹਨਾ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਧਰੋਂ ਹੀ ਆਪਾਂ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ 7 ਮਹੀਨੇ ਦੀ ਗੱਭਣ ਜੇ, ਮੌਕੇ ਤੇ 5 ਕਿਲੋ ਦੁੱਧ ਹੋਊਗਾ ਜੇ ਕੋਈ ਚੈੱਕ ਪਾਸ।
ਅੱਛਾ ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ,
ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ।
ਸੱਜਣ ਨੇ ਭਾਜੀ 17-18 ਕਿਲੋ ਦੁੱਧ ਕੱਢਿਆ ਜੇ ਇਹਨੇ।
ਠੀਕ ਆ।
ਹਾਂਜੀ, 17-18 ਕਿਲੋ ਦਾ ਰਿਕਾਰਡ ਇਹਦਾ ਮੱਝ।
ਤੇ ਕੱਦ ਵੀ ਇਹਦਾ ਤੁਹਾਡੇ ਜਿੱਡਾ ਹੀ ਜੇ,
ਹਾਂਜੀ, ਵੱਡੀ ਹੈ ਮੱਝ, ਬਹੁਤ ਤਗੜੀ ਹੈ।
ਚੰਗੇ ਕੱਦ ਕੱਢਦੀ, ਬਸ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ,
ਅੱਗੇ ਵੀ ਜਦੋਂ ਵੀ ਆਈਦਾ ਵੀਰ ਜੀ ਨਾਲ ਪਸ਼ੂ ਜਿਹੜੇ ਚੰਗੇ ਦੁੱਧ ਵਾਲੇ ਹੁੰਦੇ ਆ, ਮੱਝਾਂ ਅੱਗੇ ਵੀ ਭਾਰੀਆਂ ਹੀ ਹੁੰਦੀਆਂ ਸਾਰੀਆਂ।
ਤੁਹਾਡੇ ਕੋਲ ਥੋੜਾ ਲਾਗੇ ਕੈਮਰਾ ਕਰਕੇ ਨਾ ਬਹਾਨਾ ਉਹਨਾਂ ਬਣਾ
ਅੱਜ ਲੈ ਆਓ ਇੱਕ ਵਾਰੀ ਤੋਰ ਦੋ। ਬਾਕੀ ਚੰਗੇ ਕੱਦ ਕੱਟਦੀ ਆ। ਅੱਜ ਚੰਗੀਆਂ ਤੋਕੜਾ ਗੱਭਣਾਂ ਤੁਹਾਨੂੰ ਦਿਖਾਉਣੀਆਂ ਅੱਜ। ਭਾਰੇ ਪੱਲੇ ਦੀ ਮੱਝ ਹੈ ਜਿਹੜੀ ਹੈ। ਲੈ ਜਾਓ ਜੀ।
ਹੌਸਲਾ ਕਰ
ਬਾਕੀ ਹਵਾਨਾ ਹੁਣ ਵੀ ਥੱਲੇ ਸੱਜਰਾ ਵਾਂਗੂ ਹੀ ਆ ਜਿਹੜਾ ਇਹਦਾ। ਮਿਲਕੀ ਵੇਨ ਵੀ ਕਾਫੀ ਚੰਗੀ ਲੱਗੀ ਆ।
7 ਮਹੀਨਿਆਂ ਦੀ ਗੱਭਣ ਦੱਸਦੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਭਾਜੀ ਸੱਜਰ ਮੈਂ ਦਾ 17 ਤੋਂ 18 ਕਿਲੋ ਦਾ ਰਿਕਾਰਡ ਜੀ ਇਹਦਾ।
ਠੀਕ ਆ,
ਹਾਂਜੀ, ਹੁਣ 7 ਮਹੀਨੇ ਦੀ ਚੈੱਕ ਪਾਸ ਆ, 5 ਤੋਂ 6 ਕਿਲੋ ਦੁੱਧ ਆ।
ਠੀਕ ਆ।
ਹਾਂਜੀ
ਤੇ ਇੱਕ ਵਾਰੀ ਮਿਲਕ ਵੇਨ ਦੀ ਦਿਖਾ ਦਈਏ ਆਪਾਂ ਲਾਗੇ ਦਾ।
ਹਾਂਜੀ, ਵਿਖਾ ਦਿਓ।
ਹਾਂ, ਦੇਖ ਸਕਦੇ ਚੰਗੀ ਮਿਲਕ ਵੇਨ ਲੱਗੀ ਆ ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ ਜਿਹੜਾ, ਤੇ ਪਛਾਣ ਹਵਾਨਾ ਵੀ ਚੰਗਾ ਦਿਖਾਉਂਦੀ ਹੈ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਵੀ ਜੀ ਮੌਕੇ ਦੇ ਮੁੱਲ ਕਰਦੇ ਤਾਂ 85,000 ਰੁਪਏ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਹਾਂ ਨਾ ਜਿਹੜੀ 80,000 ਦੀ ਦਾਂਗੇ।
80,000 ਦੀ। ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ?
ਹਾਂਜੀ, ਹੋ ਜਾਏਗਾ ਜੀ।
ਕੋਈ ਫੋਨ ਲਾਵੇ ਇੱਕ ਵਾਰੀ ਬਸ ਹਨਾ, ਖੁੱਲਾ ਮਾਨਤਾਨ ਕਰ ਦੋਗੇ ਕੋਈ ਫੋਨ ਇੱਕ ਵਾਰੀ ਲਾਵੇ।
ਹਾਂਜੀ ਹਾਂਜੀ, ਹੋ ਜਾਏਗਾ, ਹੋ ਜਾਏਗਾ। ਹਾਂਜੀ,
ਬਾਕੀ ਇਹ ਕਿ ਮਾਨਤਾਨ ਜਿਹੜੇ ਸਾਰੀਆਂ 'ਚ ਖੁੱਲਾ ਹੀ ਹੋਣਾ ਵਾ, ਕੋਈ ਵੀਰ ਇੱਕ ਵਾਰੀ ਫੋਨ ਲਾਵੇ, ਸੌਦੇ ਆਪੇ ਮੌਕੇ ਤੇ ਹੋ ਜਾਣੇ ਆ ਬਾਅਦ ਚ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ 5 ਮਹੀਨਿਆਂ ਦੀ ਚੈੱਕ ਪਾਸ ਜੀ, 4 ਕਿਲੋ ਦੁੱਧ ਆ।
ਅੱਛਾ, 4 ਕਿਲੋ ਦੁੱਧ ਆ।
ਹਾਂਜੀ,
ਤੋਰੋ ਫਿਰ ਇਹਨਾਂ ਨੂੰ। ਇਹ ਜੇ ਜਿਸ ਤਰ੍ਹਾਂ ਪਿੱਛੋਂ ਆਈ ਜੇ ਉਸ ਤਰ੍ਹਾਂ ਹੀ ਝੱਬੂ ਝੱਬੂ ਪਾਇਆ ਨਹੀਂ ਇਹਨੂੰ ਅਜੇ।
ਮਗਰ ਭਾਜੀ ਆ ਮੱਝ ਕਰਦਾ
ਤੇ ਬਾਕੀ ਸਰੀਰਾਂ ਪੂਰੀ ਭਾਰੀ ਆ। ਬਾਕੀ ਦੁੱਧ ਇਹਨੇ ਵੀ ਸੱਜਣ ਨੇ ਚੰਗਾ ਕੱਢਿਆ ਹੋਣਾ ਵਾ। ਲੈ ਜਾ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਪਿੱਠ ਪੁੜੇ ਤੋਂ ਵੀ ਚੰਗੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ 60,000।
ਅੱਛਾ, ਇਹ ਕਿੰਨੇ ਦੀ ਆ?
ਹਾਂਜੀ, 2000 ਛੱਡ ਦਾਂਗੇ ਜੀ।
ਅੱਛਾ, 58,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨਤਾਨ ਹੋਰ ਕਰਾਂਗੇ ਬੰਦੇ ਦਾ ਆਏਗਾ।
ਬਾਕੀ ਚਲੋ ਕੋਈ ਫੋਨ ਲਾਵੇ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆਹ ਝੋਟੀ ਵੀ ਕਾਫੀ ਖੂਬਸੂਰਤ ਆ, ਇਹ ਕਿੰਨੇ ਤੇ ਚੈੱਕ ਪਾਸ ਆ?
ਹਾਂਜੀ, ਇਹ ਭਾਜੀ 6 ਮਹੀਨੇ ਦੀ ਚੈੱਕ ਪਾਸ ਆ ਜੀ, ਪਹਿਲਾ ਸੂਆ, ਦੋਂਦੀ ਮੂੰਹ।
ਅੱਛਾ ਅੱਛਾ ਅੱਛਾ, ਜੇ ਇਹਨੇ ਸੂਣਾ ਅਜੇ ਪਹਿਲਾਂ ਸੂਆ।
ਹਾਂਜੀ ਹਾਂਜੀ, ਪਹਿਲਾ ਸੂਆ ਸੂਣ ਵਾਲੀ ਜੇ, ਬਾਕੀ ਬੋਡੀ weight ਵੇਖੋ, ਚੰਗੀ ਪਲੀ ਮੰਜੀ ਹੈ।
ਚੰਗੀ ਸੋਹਣੀ ਝੋਟੀ ਆ ਨਾ, ਛੋਟਾ ਸਿੰਗ ਆ।
ਹਾਂਜੀ ਹਾਂਜੀ ਹਾਂਜੀ
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹ ਜੇ ਸਾਂਭਣੀ ਪੈਣੀ ਕਿਸੇ ਵੀਰ ਨੂੰ 4 ਮਹੀਨੇ।
ਹਾਂਜੀ,
ਬਾਕੀ ਪਿੱਛੋਂ ਪੂਰੀ ਸਾਂਭੀ ਆ, ਸੂਣ ਤੱਕਰ ਵੀ ਜੇ ਇਸ ਤਰ੍ਹਾਂ ਹੀ ਰਾਜੀ ਰਵੇ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਚਲੋ ਲੈ ਜਾ, ਤੋਰ ਦੋ ਇੱਕ।
ਤਿਆਰ ਕਰਕੇ ਮੱਝ ਜਿਹੜਾ ਬੰਦਾ ਵੇਚੂਗਾ ਲੱਖੋਂ ਬਾਹਰ ਵਿਕਦੀ ਹੈ ਝੋਟੀ, ਤੁਹਾਨੂੰ ਪਤਾ।
ਹਾਂਜੀ ਹਾਂਜੀ,
ਹਾਂਜੀ,
ਲੈ ਜਾ।
ਬਾਕੀ 6 ਮਹੀਨੇ ਦੀ ਗੱਭਣ ਆ ਇਹ। ਤੇ ਪਹਿਲਾ ਹੀ ਸੂਆ ਜਿਹੜਾ ਇਹਨੇ ਸੂਣਾ। ਤੇ ਥੱਲੇ ਝਾਲਰ ਵੀ ਦੇਖ ਸਕਦੇ ਤੇ ਚੰਗੀ ਆ ਜਿਹੜੀ, ਥਣ ਵੀ ਚੰਗੇ ਗੈਪ ਤੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਕਰਨੇ ਮੌਕੇ ਤੇ 65,000।
ਅੱਛਾ, ਤੇ ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ। ਹਾਂਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕਰਾਂਗੇ ਜੀ ਮਾਨਤਾਨ।
ਬਾਕੀ ਇਹ ਆ ਵੀ ਇਹ ਝੋਟੀ ਸਾਂਭਣ ਦਾ ਵੀ ਫਾਇਦਾ ਵਾ ਗਾਂ ਜਿੱਦਣ ਫਿਰ।
ਤਿਆਰ ਕਰਕੇ ਡਬਲ ਕੇਸ ਹੀ ਹੋਣ ਵਾਲੀ ਗੱਲ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਬਾਕੀ ਹੁਣ ਇੰਨੇ ਦੀ ਹੋਣ ਦੀ, ਤਿਆਰ ਹੋਈ ਕਿੱਥੇ ਮਿਲਦੀ ਇੰਨੇ ਦੀ।
ਤੇ ਹੁਣ ਗਾਵਾਂ ਦਿਖਾਈ। ਹਾਂਜੀ ਹਾਂਜੀ
ਹਾਂਜੀ, 50,000 ਦੀ ਤੇ ਭਾਜੀ ਵਜਨ ਚ ਹੀ ਆ।
ਹਾਂਜੀ, ਬਾਕੀ ਕੋਈ ਵੀਰ ਆਪਣੀਆਂ ਆਣ ਕੇ ਵੇਖ ਕੇ ਪਸੰਦ ਕਰਕੇ ਖੜੇ।
ਹਾਂਜੀ,
ਤੇ ਹੁਣ ਆ ਗਾਂ ਬਾਰੇ ਦੱਸ ਦਈਏ।
ਇਹ ਵੀ ਜੀ ਦੂਜਾ ਸੂਆ ਜੇ,
ਅੱਛਾ, ਤੇ ਠੀਕ ਆ,
ਦਿਨ 5 ਲੈ ਜੇ, 6 ਲੈ ਜੇ, ਬਾਕੀ ਥੱਲੋਂ ਰੈਡੀ ਆ, ਬਣੀ ਆ ਗਾਂ।
ਠੀਕ ਆ।
ਹਾਂਜੀ, ਦੁੱਧ ਵਿੱਚ ਪਹਿਲੇ ਸੂਏ ਨੇ ਕੋਈ 14-15 ਕਿਲੋ ਕੱਢਿਆ ਜੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਅੱਛਾ, ਠੀਕ
ਹਾਂਜੀ, ਤਾਂ ਕੋਈ ਆਪਣੀ ਸਮਝ ਨਾਲ ਵੇਖੇ, 15 ਕੱਢਦੀ ਹੈ, 14 ਕੱਢਦੀ ਜਾਂ 16 ਕੱਢਦੀ ਹੈ, ਆਪਣੀ ਸਮਝ ਵੇਖ ਕੇ ਕੋਈ ਲੈ ਲਵੇ।
ਠੀਕ ਆ। ਤੋਰ ਦੋ ਫਿਰ ਇਹਨੂੰ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਮਿਲਕ ਵੇਨ ਇਹਦੀ ਵੀ ਚੰਗੀ ਆ। ਲੈ ਜਾ ਤੋਰ ਦੋ। ਹੈ ਗਰਮੀਆਂ 'ਚ ਚੋਣ ਵਾਲੀਆਂ ਤਿੰਨੇ ਹੀ ਗਾਵਾਂ। ਬਾਕੀ ਅਜੇ ਕੁਛ ਢਿੱਲਾਂ ਹੈਗੀਆਂ ਵਾ ਹਵਾਨੇ 'ਚ, ਉਹ ਵੀ ਜਿਹੜਾ ਭਰ ਜਾਣੀਆਂ ਇਹਨੇ ਸੂਣ ਤੱਕ। ਤੋਰ ਦੋ ਇੱਕ ਵਾਰੀ ਸਿੱਧੀ ਤੋਰ ਦੋ। ਚਲੋ ਲੈ ਜਾਓ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹਦਾ ਵੀਰ ਜੀ ਮੁੱਲ ਕਰਨੇ 45,000।
45,000 ਆ।
ਹਾਂਜੀ, ਮੌਕੇ ਤੇ ਹੋ ਜਾਏਗਾ ਜੀ, ਮਾਨਤਾਨ ਹੋਏਗਾ ਬੰਦੇ।
ਬਾਕੀ ਮੌਕੇ ਤੇ ਇਹ ਹੈ ਕਿ ਫੋਨ ਲਾਵੇ ਇੱਕ ਵਾਰੀ ਜ਼ਰੂਰ, ਕਿਸੇ ਨੂੰ ਕੋਈ ਪਸੰਦ ਆਉਂਦੀ ਆ, ਸੌਦਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਪਸੰਦ ਆਉਂਦੀ ਸੌਦਾ ਮੌਕੇ ਤੇ ਹੋ ਜਾਏਗਾ, ਬਾਕੀ ਮਾਨਤਾਨ ਹੋਏਗਾ ਬੰਦੇ ਦਾ ਇਹ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਗਾਂ ਚੰਗੇ ਕੱਦ ਕਾਠ ਦੀ ਆ ਜਿਹੜੀ, ਤੇ ਹੈਗੀ ਆ ਵੀ ਗਰਮੀਆਂ ਚ ਆਉਣ ਵਾਲੀ ਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਹੈ।
ਵੱਡੀ
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤੇ ਭਾਜੀ ਜ਼ਿਆਦਾ ਨਹੀਂ ਤੇ ਚਲੋ ਗਰਮੀ ਆ, ਵੈਸੇ ਤਾਂ ਸਿਆਲ ਹੁੰਦਾ ਤੇ 20 ਤੋਂ ਬਾਹਰ ਹੀ ਜਾਣੀ, ਹੁਣ ਤਾਂ 20 ਚਵਾਈ ਜਾਵੇ ਬੜਾ ਇਹਨਾਂ।
ਤੋਰ ਦੋ ਫਿਰ ਇਹਨੂੰ।
ਹਾਂਜੀ,
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਲੈ ਆਓ।
ਬਾਕੀ ਟਾਈਮ ਹਫਤਾ ਕੱਢਦੀ ਜੇ।
ਠੀਕ ਹੈ।
ਆ ਵੇਖੋ ਢਿੱਲ ਵਗੈਰਾ।
ਅਜੇ ਢਿੱਲਾਂ ਢੁੱਲਾਂ ਹਵਾਨੇ ਚ ਕਾਫੀ ਹੈ।
ਹਾਂਜੀ, ਬਹਾਨਾ ਚੰਗਾ ਬਣਾਵੇਗੀ।
ਠੀਕ ਹੈ।
ਅੱਜ ਇੱਕ ਹਫਤਾ ਹੋ ਸਕਦਾ ਲੈ ਹੀ ਜਾਵੇ।
ਠੀਕ ਹੈ ਜੀ। ਬੰਦ ਹੋਈ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀ ਵਿੱਚ 45,000 ਹੀ ਕਰਦੇ ਜੀ।
ਅੱਛਾ, ਇਹਦਾ 45,000 ਹੀ ਹੈ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਕੋਈ ਆਪਣੀ ਵੀਰ ਭਰਾ ਸਮਝ ਵੇਖ ਕੇ ਲਾਵੇ ਮੁੱਲ, ਕੋਈ ਨਹੀਂ ਦੇ ਦਾਂਗੇ ਮੋੜ ਦੇ ਮੁੱਲ।
ਬਾਕੀ ਆਪੇ ਮੌਕੇ ਤੇ ਮਾਨ ਹੋ ਜੀ। ਠੀਕ ਆ। ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਤੋਕੜ ਜੇ,
ਹਾਂਜੀ,
ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਤੋਂ ਵਿੱਚ 6 ਕਿਲੋ ਦੁੱਧ ਹੋਊਗਾ, 5 ਕਿਲੋ ਦੀ ਗਰੰਟੀ ਹੋਊਗੀ ਜੀ।
ਠੀਕ ਆ।
ਹਾਂਜੀ
ਚਲੋ ਇਹ ਵੀ ਫਿਰ ਤੋਰ ਦੋ।
ਹਾਂਜੀ, ਉਹ ਚਾਹ ਪਾਣੀ ਵਾਸਤੇ ਚਲੋ ਚੱਲਦਾ ਜਾਂਦਾ ਇਹ ਕੰਮ।
ਇਹ ਵੀ ਕਈ ਵੀਰਾਂ ਨੂੰ ਹੁੰਦਾ ਕਿ ਘਰ ਦਾ ਚਲੋ ਚਾਹ ਪਾਣੀ ਦਾ ਸਰਕਲ ਚੱਲਦਾ ਜਾਂਦਾ ਵਾ।
ਹਾਂਜੀ,
ਸਾਰੇ ਵੀਰ ਜਿਹੜੇ ਵਾ 40-50 ਹਜ਼ਾਰ ਖਰਚਣ ਵਾਲੇ ਨਹੀਂ ਹੁੰਦੇ। ਉਧਰ ਨੂੰ ਤੋਰ ਦੋ ਵੀਰ ਜੀ ਇੱਕ ਵਾਰੀ। ਬਾਕੀ ਬੇਨਤੀ ਸਾਡੀ ਇਹੀ ਹੁੰਦੀ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਥੋੜ੍ਹੇ ਦੁੱਧ ਵਾਲੀ, ਆਪਣੀ ਚਵਾਈ ਕਰਕੇ ਲੈ ਜਾਇਆ ਕਰੋ।
ਬਾਕੀ ਵੀ ਜੀ ਜਿਹੜੀ ਸੱਜਰ ਸੂਈ ਆ ਜਾਂ ਉਹਨੂੰ ਬੰਦਾ ਚੋ ਕੇ ਖੜੇ, ਦੋ ਡੰਗ ਸਾਡੇ ਕੋਲ ਤਸੱਲੀ ਕਰਕੇ ਖੜੇ, ਤੇ ਜਿਹੜਾ ਗੱਭਣ ਹੈ ਉਹਦਾ ਚੈੱਕ ਪਾਸ ਕਰਕੇ ਆਪਣੇ ਥਾਂ ਚੈੱਕ ਪਾਸ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਉਹ ਪਾਸ ਕਰਕੇ ਖੜੇ ਹਨਾ। ਠੀਕ ਹੈ, ਚਲੋ ਬੰਦ ਫਿਰ ਇਹਨੂੰ। ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਆਪਾਂ ਫਿਰ?
ਇਹ ਵੀ ਜੀ 7000 ਦੀ ਦੇ ਦਈਏ ਜੀ।
7000 ਦੀ ਦੇ ਦੇਣੀ ਜੇ ਕਿ ਇਹ ਚੋਂ ਵੀ ਛੋਟ ਛਾਟ ਕਰ ਦੇਣੀ ਆ?
ਹਾਂਜੀ, ਜਿੱਥੇ ਕਹੋਗੇ ਤੁਸੀਂ ਦੇ ਦਾਂਗੇ ਜੀ,
ਆਪ ਬਿਲਕੁਲ ਇਹਦੇ ਚੋਂ ਜੋ ਮਾਨਤਾਨ ਜੋ ਛੋਟ ਛਾਟ ਆਪ ਹੀ ਕਰ ਦੋ,
ਜਿੰਨੇ ਦੀ ਤੁਸੀਂ ਕਹੋਗੇ ਦੇ ਦਾਂਗੇ ਜੀ। ਮੈਂ ਨਾ ਜਿੰਨੇ ਦੀ ਤੁਸੀਂ ਕਹੋਗੇ ਉਨੇ ਦੀ ਦੇ ਦਾਂਗੇ ਜੀ।
ਕਰ ਦੋ। 6 ਦੀ ਦੇ ਦਈਏ?
5 ਦੀ ਦੇ ਦਾਂਗੇ।
ਅੱਛਾ, 5000 ਦੀ, 5 ਲੀਟਰ ਦੁੱਧ ਤੇ 5000 ਦੀ।
5 ਲੀਟਰ ਦੁੱਧ 5000, ਨਜ਼ਾਰੇ ਬੱਝੇ ਰਹਿਣੇ ਗਰਮੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਚਲੋ ਇਹ ਆ ਕਿ ਚਾਹ ਪਾਣੀ ਦਾ ਸਰੀ ਜਾਓ ਕਿਸੇ ਦਾ ਹਨਾ।
ਹਾਂਜੀ ਹਾਂਜੀ, ਬਾਕੀ ਸੇਵਾ ਵਾਲੇ ਘਰ ਕਿਸੇ ਕੋਲ ਚਲੇਗੀ ਨਾ, ਹਰੇ ਹਰਿਆ ਹੋ ਗਿਆ ਵਾ, ਹੁਣ ਦੁੱਧ ਹੋ ਸਕਦਾ ਕੋਈ 2 ਕਿਲੋ ਵਧ ਹੀ ਜਾਵੇ, ਨਹੀਂ ਤੇ 5-6 ਕਿਲੋ ਦਾ ਢਾਈ ਜਾਵੇ।
ਹਾਂਜੀ ਹਾਂਜੀ, ਹੁਣ ਮੌਸਮ ਦਾ ਥੋੜ੍ਹਾ ਫਰਕ ਪੈ ਗਿਆ ਵਾ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।